ਜੋ ਇਹ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਸੰਬੰਧ ਦੇ ਵਿੱਚ ਜਿਹੜੇ ਸਾਡੇ ssp Shri muktsar ਸਾਹਿਬ ਸ਼੍ਰੀ ਅਖਿਲ ਚੌਧਰੀ ਆਈਪੀਐਸ ssp ਸਾਹਿਬ ਵੱਲੋਂ ਜਿਹੜੇ muktsar ਡਿਸਟ੍ਰਿਕਟ ਦੇ ਨਾਲ ਹਰਿਆਣਾ ਬਾਰਡਰ, ਰਾਜਸਥਾਨ ਬਾਰਡਰ ਦੇ ਕਰੀਬ ਅਠਾਰਾਂ ਪੁਆਇੰਟ ਹੈਗੇ ਆ, ਜਿਹੜੇ ਉਹਨਾਂ ਦੀ police ਨੂੰ ਨਾਲ ਲਾ ਕੇ, ਸਾਡੇ ਜਵਾਨ ਨਾਲ ਲਾ ਕੇ ਪ੍ਰੋਪਰ ਸੀਲ ਕੀਤੇ ਗਏ ਅਰਲੀ ਮਾਰਨਿੰਗ ਤੋਂ। ਉਹਨਾਂ ਦੇ ਵਿੱਚ ਤੇਰਾਂ ਨਾਕੇ ਹਰਿਆਣੇ ਦੇ ਤੇ ਛੇ ਨਾਕੇ ਰਾਜਸਥਾਨ ਦੇ ਹੈਗੇ ਔਰ ਉੱਨੀਵਾਂ ਇਹ ਪੁਆਇੰਟ ਹੈਗਾ ਕਿੱਲਿਆਂਵਾਲੀ ਦਾ, ਜਿਹਦੇ ਵਿੱਚ ਅਚਨਚੇਤ ਜਿਹੜੀ ਇਹ ਚੈਕਿੰਗ ਆਪਰੇਸ਼ਨ ਜਿਹੜਾ ਡੀਜੀਪੀ ਸਾਹਿਬ ਵੱਲੋਂ ਆਪਰੇਸ਼ਨ ਸੀਲ ਜਿਹੜਾ ਕੀਤਾ ਗਿਆ ਵਾ, ਇਹਦੇ ਵਿੱਚ ਵਾਹਨ ਐਪ, ਪਾਇਸ ਐਪ ਰਾਹੀਂ ਕਾਫੀ ਸ਼ੱਕੀ ਪੁਲਿਸ ਜਿਹੜੇ ਆ ਅਸੀਂ ਜਿਹੜੇ ਰਾਉਂਡ ਅਪ ਕੀਤੇ ਆ ਔਰ ਉਹਨਾਂ ਕੋਲੋਂ ਕੋਈ ਨਾ ਕੋਈ ਰਿਕਵਰੀ ਵੀ ਹੋਣ ਦੀ ਉਮੀਦ ਹੈਗੀ, ਜਿਹੜੀ ਅਸੀਂ ਕੰਪਲੀਟ ਸਾਡਾ ਮਿਸ਼ਨ ਹੋਣ ਤੋਂ ਬਾਅਦ ਤੁਹਾਨੂੰ ਜਿਹੜੀ ਅਸੀਂ ਜਾਣਕਾਰੀ ਵੀ ਦੇ ਦੇਵਾਂਗੇ।
ਬਾਰਡਰਾਂ ਰਾਹੀਂ ਜਿਹੜਾ ਨਸ਼ਾ ਆਉਂਦਾ ਸੀਗਾ, ਕਿਸ ਤਰ੍ਹਾਂ ਦੀ ਚੇਤਾਵਨੀ ਦੋਗੇ ਜਿਹੜੇ ਤਸਕਰਾਂ ਨੂੰ ਜਿਹੜਾ ਹੈਗਾ ਆਪਦੇ ਬਾਲਾਂ ਨੂੰ?
ਜਿਹੜਾ ਵੀ ਬਾਰਡਰਾਂ ਰਾਹੀਂ ਵਾਹੀਕਲ ਤੇ ਜਾਂ ਬੱਸਿਸ ਤੇ ਜਾਂ ਟਰੱਕਾਂ ਰਾਹੀਂ ਜਿਹੜਾ ਆਉਂਦਾ ਹੈ, ਉਹ ਉਹਨੂੰ ਹੀ ਰੋਕਣ ਲਈ ਜਿਹੜਾ ਹੈਗਾ ਇਹ ਕੀਤਾ ਗਿਆ। ਆਮ ਪਬਲਿਕ ਨੂੰ ਔਰ ਨਸ਼ਾ ਤਸਕਰਾਂ ਨੂੰ ਇਹੀ ਅਪੀਲ ਹੈਗੀ ਆ ਵੀ ਜਿਹੜੇ ਆਪਣਾ ਸਾਫ ਸੁਥਰਾ ਚੰਗਾ ਕੰਮ ਕਰਨ, ਮਿਹਨਤ ਕਰਨ। ਗਲਤ ਕੰਮ ਦਾ ਜਿਹੜਾ ਹੈਗਾ ਨਤੀਜਾ ਮਾੜਾ, ਅੱਜ ਨਹੀਂ ਤੇ ਕੱਲ੍ਹ ਸਾਰੇ ਜਿਹੜੇ ਹੈਗੇ ਆ ਨਸ਼ੇ ਦੇ ਤਸਕਰ ਜਾਂ ਕੋਈ ਹੋਰ ਨਸ਼ਾ ਦੇ ਜਿਹੜੇ ਵਪਾਰ ਕਰਦੇ ਆ ਵੱਡੇ ਵੱਡੇ ਬੰਦੇ ਜਾਂ ਈਵਨ ਛੋਟੇ ਜਿਹੜੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਨੇ, ਸਾਰਿਆਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਔਰ ਇਹਦੇ 'ਚ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਸਾਰੇ ਅੱਜ ਮਿਸ਼ਨ ਦੇ ਵਿੱਚ ਸਾਡੇ ਕਰੀਬ ਇੱਕ ਐਸਪੀ, ਦੋ ਡੀਐਸਪੀ, ਦੋ ਐਸਐਚਓ ਤੇ ਡੇਢ ਸੌ ਦੇ ਕਰੀਬ ਜਿਹੜੇ ਹੈਗੇ ਆ ਓਆਰਸ ਜਿਹੜੇ ਹੈਗੇ ਆ ਸਾਰੇ ਤੈਨਾਤ ਕੀਤੇ ਗਏ ਆ ਔਰ ਬਹੁਤ ਵਧੀਆ ਤਰੀਕੇ ਨਾਲ ਚੈਕਿੰਗ ਹੋ ਰਹੀ ਆ। ਬਹੁਤ ਅੱਛਾ ਜਿਹੜਾ ਹੈਗਾ ਉਹਦਾ ਰਿਸਪੌਂਸ ਔਰ ਪਬਲਿਕ ਵੱਲੋਂ ਵੀ ਅੱਛਾ ਵੀ ਇਹ ਤੁਸੀਂ ਰੂਟੀਨ ਦੇ ਵਿੱਚ ਕਰਦੇ ਰਿਹਾ ਕਰੋ। Thank you.
Delhi crime national news, ਨਜ਼ਰ ਸਭ ਪਰ।